ਉੱਥੇ ਜਿਸ ਕਿਸਮ ਦੀ ਝਾਂਕੀ ਤਿਆਰ ਕੀਤੀ ਗਈ, ਉਹ ਝਾਂਕੀ ਉੱਥੇ ਜਾ ਕੇ ਰਿਜੈਕਟ ਹੋ ਗਈ। ਰਿਜੈਕਟ ਹੋ ਗਈ। ਉੱਥੋਂ ਉਹਨਾਂ ਨੇ ਕਿਹਾ ਜੀ ਕਿਉਂ ਰਿਜੈਕਟ ਕਰ ਰਹੇ ਹੋ? ਉਹਨਾਂ ਨੇ ਕਿਹਾ ਕੋਈ ਇਹਨੂੰ ਨਵੀਂ ਚੀਜ਼ ਇਸ 'ਚ ਐਡ ਕਰੋ, ਇਹਦੀ ਥੀਮ ਜਿਹੜੀ ਹੈ, improve this theme, improve the presentation, ਇਹਨੂੰ ਕੋਈ ਸੁਧਾਰੋ ਇਹਦੇ ਵਿੱਚ।
ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਅੱਜ ਬਿਲਕੁਲ ਕੋਰਾ ਝੂਠ ਬੋਲਿਆ ਹੈ। ਮੰਤਰੀ ਜੀ ਨੇ ਜਿਹੜੇ ਅਸੀਂ ਕਨਸੈਪਟ ਭੇਜੇ ਸੀ ਮਾਈ ਭਾਗੋ ਦਾ, ਨਾਰੀ ਸ਼ਕਤੀ ਦਾ ਪ੍ਰਤੀਕ, ਸਾਡੇ ਮਹਾਨ ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਸੁਖਦੇਵ।
ਅੱਗੇ ਫੋਟੋ ਲਾਤੀ ਝਾਂਕੀ ਦੇ ਕੇਜਰੀਵਾਲ ਸਾਹਿਬ ਦੀ।
ਦੇਖੋ, ਕੈਪਟਨ ਅਮਰਿੰਦਰ ਹੋਣ ਚਾਹੇ ਬਾਦਲ ਸਾਹਿਬ ਹੋਣ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਇਤਰਾਜ਼ ਕੀਤਾ ਕਿ ਨਹੀਂ, ਤੁਹਾਡੀ ਭਾਜਪਾ ਸਰਕਾਰ ਲਗਾਤਾਰ ਪੰਜਾਬ ਨਾਲ ਵਿਤਕਰਾ ਕਰਦੀ।
ਕੋਈ ਰੈਪੂਟੇਸ਼ਨ ਪੰਜਾਬ ਦੇ ਨਾਲ ਹੋਈ ਹੈ ਜੀ, ਜਿਹੜੀ ਇੱਥੇ ਆ ਜਿਹੜੀ ਕਲੀਨਿਕ ਨੂੰ ਲੈ ਕੇ, ਆਮ ਆਦਮੀ ਕਲੀਨਿਕ ਨੂੰ ਲੈ ਕੇ ਇਹਨਾਂ ਨੇ ਰੌਲਾ ਪਾਇਆ। Precisely that is the same story ਸਾਹਿਬ। ਉਹਨਾਂ ਨੇ ਕਿਹਾ ਨਹੀਂ ਲੱਗੂਗਾ।
ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦਾ ਜਲੂਸ ਨਿਕਲ ਜਾਣਾ ਸੀ, ਕਿ ਕਰਤਾਰ ਸਿੰਘ ਸਰਾਭੇ ਨਾਲ ਪੰਜਾਬ ਦਾ ਜਲੂਸ ਨਿਕਲਦਾ, ਸ਼ਹੀਦ ਆਜਮ ਭਗਤ ਸਿੰਘ ਨਾਲ ਦੇਸ਼ ਦਾ ਜਲੂਸ। ਤੁਹਾਡੀ ਪਾਰਟੀ ਵੀਰ ਸਾਵਰਕਰ, ਮਾਫੀ ਵੀਰ ਨੂੰ ਆਪਣਾ ਆਈਕਨ ਮੰਨਦੀ ਹੈ, ਤੁਹਾਨੂੰ ਤੇ ਨਫ਼ਰਤ।
ਸੈਰੀਮੋਨੀਅਲ ਵਿੰਗ ਦੇ ਇੱਕ ਆਫੀਸਰ ਨੇ ਮੈਨੂੰ ਦੱਸਿਆ, ਕਹਿੰਦਾ ਅਸੀਂ ਤਾਂ ਉਹਨਾਂ ਨੂੰ ਐ ਕਿਹਾ ਜੇ ਤੁਸੀਂ ਫੋਟੋਆਂ ਲਾਣੀ ਐ ਕਰੋ, ਝਾਂਕੀ ਦੇ ਪੈਸੇ ਕਿਉਂ ਲਾਈ ਜਾਂਦੇ ਹੋ? ਇਹਨਾਂ ਦੋਨਾਂ ਮਾਰਤੀਆਂ ਨੂੰ ਭੇਜ ਦਿਓ, ਇਹਨਾਂ ਨੂੰ ਪਰੇਡ 'ਚ ਤੋਰ ਦਿੰਦੇ, ਦਿਖਾ ਦਿੰਦੇ ਪੰਜਾਬ ਦਾ ਆਹ ਰੂਪ ਹੈ।
ਇਹੀ ਪੰਜਾਬ ਦੇ ਉਹ ਕਿਸਾਨ ਜਿਨ੍ਹਾਂ ਨੇ ਮੋਦੀ ਸਾਹਿਬ ਦੇ ਹੰਕਾਰ ਨੂੰ ਤੋੜਿਆ, ਇਸ ਕਰਕੇ ਤੁਹਾਡੀ ਭਾਜਪਾ ਨੂੰ ਪੰਜਾਬ ਨਾਲ ਨਫ਼ਰਤ ਹੈ।
ਉੱਥੇ ਜਿਸ ਕਿਸਮ ਦੀ ਝਾਂਕੀ ਤਿਆਰ ਕੀਤੀ ਗਈ, ਉਹ ਝਾਂਕੀ ਉੱਥੇ ਜਾ ਕੇ ਰਿਜੈਕਟ ਹੋ ਗਈ। ਰਿਜੈਕਟ ਹੋ ਗਈ। ਉੱਥੋਂ ਉਹਨਾਂ ਨੇ ਕਿਹਾ ਜੀ ਕਿਉਂ ਰਿਜੈਕਟ ਕਰ ਰਹੇ ਹੋ? ਉਹਨਾਂ ਨੇ ਕਿਹਾ ਕੋਈ ਇਹਨੂੰ ਨਵੀਂ ਚੀਜ਼ ਇਸ 'ਚ ਐਡ ਕਰੋ, ਇਹਦੀ ਥੀਮ ਜਿਹੜੀ ਹੈ, improve this theme, improve the presentation, ਇਹਨੂੰ ਕੋਈ ਸੁਧਾਰੋ, ਇਹਦੇ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਓ। ਤੇ ਇੱਥੇ ਜਿਹੜੇ ਮਾਰਤੀ ਬੈਠੇ ਸੀਗੇ ਝੋਲੀ ਚੱਕ, ਇਹਨਾਂ ਨੇ ਅੱਜ ਜਿਨ੍ਹਾਂ ਨੂੰ ਡਿਊਟੀਆਂ ਲਾ ਰੱਖੀਆਂ, ਜਿਹੜੇ ਇਹਨਾਂ ਦੇ ਨਾਲ ਹਾਂ 'ਚ ਹਾਂ ਮਿਲਾਉਂਦੇ ਆ, ਉਹਨਾਂ ਨੇ ਇਹਨਾਂ ਦੇ ਹੁਕਮ ਮੰਨ ਕੇ ਅੱਗੇ ਫੋਟੋ ਲਾਤੀ ਝਾਂਕੀ ਦੇ ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਜੀ ਦੀ। ਉਹਨਾਂ ਨੇ ਕਿਹਾ ਤੁਸੀਂ ਮਜ਼ਾਕ ਕਰੀ ਜਾਂਦੇ ਹੋ, ਆ ਇਸ ਨੈਸ਼ਨਲ ਇਵੈਂਟ ਜਿਹਦੇ ਤੁਸੀਂ ਕਰ ਰਹੇ ਹੋ, ਇਹਦੇ ਵਿੱਚ ਇਹਨਾਂ ਦੀ ਤੁਸੀਂ ਤਸਵੀਰ ਕਿਵੇਂ ਲਾਓਗੇ? ਕਹਿੰਦੇ ਜੀ ਤਸਵੀਰ ਤਾਂ ਲੱਗੂਗੀ। ਉਹੀ ਰੈਪੂਟੇਸ਼ਨ ਪੰਜਾਬ ਦੇ ਨਾਲ ਹੋਈ ਹੈ ਜੀ, ਜਿਹੜੀ ਇੱਥੇ ਆ ਜਿਹੜੀ ਕਲੀਨਿਕ ਨੂੰ ਲੈ ਕੇ, ਆਮ ਆਦਮੀ ਕਲੀਨਿਕ ਨੂੰ ਲੈ ਕੇ ਇਹਨਾਂ ਨੇ ਰੌਲਾ ਪਾਇਆ। Precisely that is the same story ਸਾਹਿਬ। ਉਹਨਾਂ ਨੇ ਕਿਹਾ ਨਹੀਂ ਲੱਗੂਗਾ। ਉਹਨਾਂ ਨੇ ਇਨਫੈਕਟ ਜਿਹੜੇ ਸੈਰੀਮੋਨੀਅਲ ਵਿੰਗ ਹੈ ਆਰਮੀ ਦਾ, ਆ ਜਿਹੜੀ ਝਾਂਕੀ ਹੈ, ਇਹਦਾ ਸਾਰਾ ਦਾ ਸਾਰਾ ਕੰਟਰੋਲ ਉੱਥੇ ਜੋ ਮੋਨੀਟਰ ਕਰਦੇ ਹੈ ਸਾਰੇ ਨੂੰ, ਕਿਸ ਤਰ੍ਹਾਂ ਟਾਈਮ ਬਾਉਂਡ ਇਹਨੂੰ ਚੱਲਣੀ ਹੈ ਪਰੇਡ, ਆਰਮੀ ਕਰਦੀ ਹੈ। ਆਰਮੀ ਦਾ ਇੱਕ ਸੈਰੀਮੋਨੀਅਲ ਵਿੰਗ ਹੈ। ਸੈਰੀਮੋਨੀਅਲ ਵਿੰਗ ਦੇ ਇੱਕ ਆਫੀਸਰ ਨੇ ਮੈਨੂੰ ਦੱਸਿਆ, ਕਹਿੰਦਾ ਅਸੀਂ ਤਾਂ ਉਹਨਾਂ ਨੂੰ ਐ ਕਿਹਾ ਜੇ ਤੁਸੀਂ ਫੋਟੋਆਂ ਲਾਣੀ ਐ ਕਰੋ, ਝਾਂਕੀ ਦੇ ਪੈਸੇ ਕਿਉਂ ਲਾਈ ਜਾਂਦੇ ਹੋ? ਇਹਨਾਂ ਦੋਨਾਂ ਮਾਰਤੀਆਂ ਨੂੰ ਭੇਜ ਦਿਓ, ਇਹਨਾਂ ਨੂੰ ਪਰੇਡ 'ਚ ਤੋਰ ਦਿੰਦੇ, ਦਿਖਾ ਦਿੰਦੇ ਪੰਜਾਬ ਦਾ ਆਹ ਰੂਪ ਹੈ। ਤਾਂ
ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਅੱਜ ਬਿਲਕੁਲ ਕੋਰਾ ਝੂਠ ਬੋਲਿਆ ਹੈ ਕਿ ਜਿਹੜੀਆਂ ਪੰਜਾਬ ਸਰਕਾਰ ਨੇ ਝਾਂਕੀਆਂ ਭੇਜੀਆਂ ਸੀ 26 ਜਨਵਰੀ ਤੇ, ਉਹਨਾਂ ਨੂੰ ਲੈ ਕੇ ਜਿਸ ਤਰੀਕੇ ਨਾਲ ਅੱਜ ਉਹਨਾਂ ਨੇ ਝੂਠ ਬੋਲਿਆ ਹੈ। ਪਹਿਲੀ ਗੱਲ ਤੇ ਜਾਖੜ ਸਾਹਿਬ, ਕੱਲ ਮਾਣਯੋਗ ਮੁੱਖ ਮੰਤਰੀ ਜੀ ਨੇ ਜਿਹੜੇ ਅਸੀਂ ਕਨਸੈਪਟ ਭੇਜੇ ਸੀ ਮਾਈ ਭਾਗੋ ਦਾ, ਨਾਰੀ ਸ਼ਕਤੀ ਦਾ ਪ੍ਰਤੀਕ, ਸਾਡੇ ਮਹਾਨ ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਸੁਖਦੇਵ ਅਤੇ ਪੰਜਾਬ ਦਾ ਵਿਰਸਾ ਔਰ ਕਲਚਰ। ਤੁਸੀਂ ਦਲੀਲ ਦੇ ਰਹੇ ਹੋ ਕਿ ਪੰਜਾਬ ਨੂੰ ਪਿਛਲੇ ਸਾਲਾਂ 'ਚ ਵੀ ਨਕਾਰਿਆ ਗਿਆ ਔਰ ਪਿਛਲੇ ਮੁੱਖ ਮੰਤਰੀਆਂ ਨੇ ਕੋਈ ਆਬਜੈਕਸ਼ਨ ਨਹੀਂ ਕੀਤਾ। ਦੇਖੋ, ਕੈਪਟਨ ਅਮਰਿੰਦਰ ਹੋਣ ਚਾਹੇ ਬਾਦਲ ਸਾਹਿਬ ਹੋਣ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੇ ਇਤਰਾਜ਼ ਕੀਤਾ ਕਿ ਨਹੀਂ ਕੀਤਾ, ਲੇਕਿਨ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਆਪਣੇ ਪੰਜਾਬ ਨੂੰ ਲੈ ਕੇ, ਆਪਣੇ ਵਿਰਸੇ ਨੂੰ ਲੈ ਕੇ ਪੂਰੇ ਚੌਕੰਨੇ ਹੈ, ਚੌਕਸ ਹੈ ਔਰ ਫਿਕਰਮੰਦ ਹੈ। ਲੇਕਿਨ ਤੁਹਾਡੀ ਭਾਜਪਾ ਸਰਕਾਰ ਲਗਾਤਾਰ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ। ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦਾ ਜਲੂਸ ਨਿਕਲ ਜਾਣਾ ਸੀ, ਕਿ ਕਰਤਾਰ ਸਿੰਘ ਸਰਾਭੇ ਨਾਲ ਪੰਜਾਬ ਦਾ ਜਲੂਸ ਨਿਕਲਦਾ ਹੈ, ਸ਼ਹੀਦ ਆਜਮ ਭਗਤ ਸਿੰਘ ਨਾਲ ਦੇਸ਼ ਦਾ ਜਲੂਸ ਨਿਕਲਦਾ ਹੈ। ਜਲੂਸ ਨਿਕਲਦਾ ਹੈ ਤੇ ਜਾਖੜ ਸਾਹਿਬ ਮਾਫੀ ਵੀਰ ਨਾਲ ਨਿਕਲਦਾ ਹੈ, ਜਿਹੜੀ ਤੁਹਾਡੀ ਪਾਰਟੀ ਦਾ ਆਈਕਨ ਹੈ। ਤੁਹਾਡੀ ਪਾਰਟੀ ਵੀਰ ਸਾਵਰਕਰ, ਮਾਫੀ ਵੀਰ ਨੂੰ ਆਪਣਾ ਆਈਕਨ ਮੰਨਦੀ ਹੈ। ਤੁਹਾਨੂੰ ਤੇ ਨਫ਼ਰਤ ਹੋਣੀ ਹੈ ਸਰਾਭੇ ਤੋਂ, ਤੁਹਾਨੂੰ ਨਫ਼ਰਤ ਹੋਣੀ ਹੈ ਭਗਤ ਸਿੰਘ ਤੋਂ, ਤੁਹਾਨੂੰ ਨਫ਼ਰਤ ਹੋਣੀ ਹੈ ਪੰਜਾਬ ਦੇ ਕਿਸਾਨਾਂ ਤੋਂ। ਤੁਸੀਂ ਕਹਿ ਰਹੇ ਹੋ ਕਿਸਾਨਾਂ ਦਾ ਜਿਹੜਾ ਕਨਸੈਪਟ ਉਹਦੇ ਨਾਲ ਜਲੂਸ ਨਿਕਲ ਜਾਣਾ ਸੀ। ਕਿਉਂ? ਕਿਉਂਕਿ ਇਹੀ ਪੰਜਾਬ ਦੇ ਉਹ ਕਿਸਾਨ ਜਿਨ੍ਹਾਂ ਨੇ ਮੋਦੀ ਸਾਹਿਬ ਦੇ ਹੰਕਾਰ ਨੂੰ ਤੋੜਿਆ, ਇਸ ਕਰਕੇ ਤੁਹਾਡੀ ਭਾਜਪਾ ਨੂੰ ਪੰਜਾਬ ਨਾਲ ਨਫ਼ਰਤ ਹੈ। ਇਸ ਕਰਕੇ ਤੁਸੀਂ ਪੰਜਾਬ ਦੇ ਇਸ ਵਾਰ ਪੰਜਾਬ ਨੂੰ ਰਿਜੈਕਟ ਕੀਤਾ, ਲਗਾਤਾਰ ਦੂਸਰੀ ਵਾਰ ਹੋ ਗਿਆ ਪੰਜਾਬ ਨਾਲ ਵਿਤਕਰਾ ਭਾਜਪਾ ਕਰ ਰਹੀ ਹੈ। ਤੁਹਾਡੇ ਆਈਕਨ ਵੀਰ ਸਾਵਰਕਰ ਹੋਣੇ ਆ। ਤੁਸੀਂ ਉਸ ਪਾਰਟੀ ਨੂੰ ਬਿਲੋਂਗ ਕਰਦੇ ਹੋ ਜਾਖੜ ਸਾਹਿਬ, ਜਿਹੜੀ ਆਜ਼ਾਦ ਭਾਰਤ ਦੀ ਲੜਾਈ 'ਚ, ਆਜ਼ਾਦੀ ਦੀ ਲੜਾਈ ਦੇ ਸਮੇਂ ਗੋਰਿਆਂ ਦੇ ਨਾਲ ਖੜੀ ਸੀ। ਅੱਜ ਤੁਸੀਂ ਕਾਲੇ ਗੋਰੇ ਬਣ ਗਏ ਹੋ, ਜਿਸ ਪੰਜਾਬ ਨੇ ਸਭ ਤੋਂ ਵੱਧ ਸ਼ਹੀਦੀਆਂ ਦਿੱਤੀਆਂ ਤੇ ਸਟਿਲ ਟੁਡੇ ਅੱਜ ਵੀ ਪੰਜਾਬ ਸਭ ਤੋਂ ਵੱਧ ਸ਼ਹੀਦੀਆਂ ਦੇ ਰਿਹਾ ਦੇਸ਼ ਦੀ ਸਰਹੱਦਾਂ ਤੇ। ਤੇ ਤੁਹਾਨੂੰ ਤੇ ਨਫ਼ਰਤ ਹੋਣੀ ਆ ਕਿਉਂਕਿ ਬੀਜੇਪੀ ਦਾ ਜ਼ੀਰੋ ਕੰਟਰੀਬਿਊਸ਼ਨ ਹੈ। ਬੀਜੇਪੀ ਨੇ ਤੇ ਕਈ ਸਾਲ ਤੱਕ ਤਿਰੰਗੇ ਝੰਡੇ ਨੂੰ ਅਪਣਾਇਆ ਨਹੀਂ ਸੀ। ਜਾਖੜ ਸਾਹਿਬ, ਆਪਣਾ ਇਤਿਹਾਸ ਨਵੀਂ ਪਾਰਟੀ ਦਾ ਪੜ੍ਹੋ। ਤੁਹਾਡਾ ਜਲੂਸ ਦੇਸ਼ ਦਾ ਨਿਕਲ ਰਿਹਾ ਤੇ ਜਿਨ੍ਹਾਂ ਨੇ ਗੋਰਿਆਂ ਤੋਂ ਮਾਫੀਆਂ ਮੰਗੀਆਂ ਉਹਨਾਂ ਨੇ ਨਿਕਲਿਆ। ਕਰਤਾਰ ਸਿੰਘ ਸਰਾਭਾ, ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਇਹ ਪੰਜਾਬ ਦਾ ਨਹੀਂ ਦੇਸ਼ ਦਾ ਇਹਨਾਂ ਨੇ ਸਿਰ ਉੱਚਾ ਕੀਤਾ ਹੈ। ਇਹ ਪ੍ਰਾਊਡ ਫੀਲ ਕਰਦੇ ਆ ਦੇਸ਼ ਦੇ ਲੋਕ, ਲੇਕਿਨ ਸਿਰਫ ਭਾਜਪਾ ਨਫ਼ਰਤ ਕਰਦੀ ਆ, ਜਿਹਦਾ ਪ੍ਰਗਟਾਵਾ ਤੁਸੀਂ ਝੂਠ ਬੋਲ ਕੇ ਵਾਰ-ਵਾਰ ਪੰਜਾਬ ਦੀ ਸਰਕਾਰ ਤੇ ਤੋਹਮਤਾਂ ਲਾ ਕੇ ਜਿਹੜਾ ਪੰਜਾਬ ਦੇਸ਼ ਦੇ ਸਰਕਾਰ ਨੂੰ, ਭਾਜਪਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪੰਜਾਬੀ ਜਾਣਦੇ ਆ।